ਪਰ ਵਿਰੋਧੀ ਪਹੁੰਚੇ ਨੇ, ਕਹਿੰਦੇ ਨੇ ਕਿ ਸਰਕਾਰ ਦਾ ਕੋਈ ਅਰੇਂਜਮੈਂਟ।
ਛੱਡੋ, ਵਿਰੋਧੀਆਂ ਦੀ ਕਿਹੜੀ ਗੱਲ ਹੈ ਜੀ, ਛੱਡੋ, ਇਹਨਾਂ ਦੀ ਕਿਹੜੀ ਗੱਲ, ਇਹਨਾਂ ਦਾ ਕਿਹੜਾ ਅਰੇਂਜਮੈਂਟ ਹੈ? ਹੈਂ, ਉਹ ਇਹਨਾਂ ਛੱਡੋ, ਇਹਨਾਂ ਦੇ ਆਹ ਅਰੇਂਜਮੈਂਟ, ਇਹਨਾਂ ਕੋਲ ਅਰੇਂਜਮੈਂਟ ਕਰਕੇ ਦਿਖਾਓ। ਉਹ ਗੱਲਾਂ ਹੀ ਕਰਦੀਆਂ ਕਿ ਜੋ ਮਰਜ਼ੀ ਕਰੀ ਜਾਓ। ਅਸੀਂ ਰਾਤ ਤੇ 4 ਦਿਨ ਦੇ ਇੱਥੇ ਲੱਗੇ ਹਾਂ, ਪਿਛਲੇ 4 ਦਿਨ ਦੇ ਇੱਥੇ ਆ ਲੱਗੇ ਆ, ਬਿਲਕੁਲ ਲੱਗੇ ਆ, ਸਮਝੇ ਦੀ ਗੱਲ ਨਹੀਂ। ਕੋਈ ਗੱਲ ਨਹੀਂ, ਪਾਣੀ ਪਿੱਛੋਂ ਇੰਨਾ ਜ਼ਿਆਦਾ ਆ ਗਿਆ ਨਾ, ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਅਗਲੇ ਪਾਸੇ ਕੀਤਾ ਹੈ, ਸਮਝੇ ਦੀ ਗੱਲ। ਤੇ ਪਾਣੀ ਕੁਦਰਤ ਦੀ ਮਾਰ ਹੈ, ਆ ਗਈ ਹੈ, ਕੋਈ ਨਹੀਂ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਆਪਣੀ ਡਿਊਟੀ ਕਰ ਰਹੇ ਹਾਂ। ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ Punjab ਦੀ ਬਾਂਹ ਫੜਨ, Punjab ਦਾ ਜਿਹੜਾ ਉਹ Punjab ਦਾ ਹੱਥ ਫੜਨ, Punjab ਨੂੰ ਸਪੈਸ਼ਲ ਪੈਕੇਜ ਜਿਹੜਾ ਉਹ ਦੇਣ। ਬਾਕੀ ਜਿੰਨੇ ਲੋਕ ਅਸੀਂ ਸੇਫ ਕੀਤੇ ਆ, ਰਾਤ ਦੇ ਕੱਢ ਲਏ ਸੀਗੇ, ਪਹਿਲਾਂ ਹੀ ਬਾਅਦ ਸਾਰੇ ਲੋਕ ਕੱਢ ਲਏ ਸੀਗੇ। ਬੱਚਿਆਂ ਵਾਲੀਆਂ ਗੱਲਾਂ ਕਰਦੇ ਆ ਕੇ ਸਿਆਸਤ ਕਰੀ ਜਾਂਦੇ ਆ। ਕਿਹੜੀ ਸਰਕਾਰ ਹੈ, ਕੀ ਕਰ ਦੂ ਇੱਥੇ ਦੱਸੋ ਤੁਸੀਂ, ਜਦੋਂ ਪਾਣੀ ਇੰਨਾ ਆ ਗਿਆ। ਅਸੀਂ ਪਿਛਲੇ 4 ਦਿਨ ਤੋਂ ਬਚਾਉਣ ਤੇ ਲੱਗੇ, ਹਨੇਰੇ 5 ਵਜੇ ਨਹੀਂ ਬਚ ਸਕਿਆ, ਟੁੱਟ ਕੇ ਤੁਸੀਂ ਬੰਨ ਕੀ ਕਰਦੇ, ਇੰਨਾ ਹੀ ਪਾਣੀ ਅਜੇ ਪਿੱਛੇ ਇੰਨਾ ਜ਼ਿਆਦਾ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਇਸ ਵਕਤ ਜਿਹੜੇ ਰਮਦਾਸ ਇਲਾਕੇ ਦੇ ਵਿੱਚ ਮੌਜੂਦ ਆ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਨੇ, ਔਰ ਕੁਲਦੀਪ ਧਾਲੀਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਵਿਧਾਇਕ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡਾਂ ਦੇ ਹੁਣ?
ਬਿਲਕੁਲ ਰਾਤ ਦੇ ਇੱਥੇ ਹੀ, ਪਿਛਲੇ 4 ਦਿਨ ਦੇ ਇੱਥੇ ਆ ਲੱਗੇ ਆ, ਬਿਲਕੁਲ ਲੱਗੇ ਆ, ਸਮਝੇ ਦੀ ਗੱਲ ਨਹੀਂ। ਕੋਈ ਗੱਲ ਨਹੀਂ, ਪਾਣੀ ਪਿੱਛੋਂ ਇੰਨਾ ਜ਼ਿਆਦਾ ਆ ਗਿਆ ਨਾ, ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਅਗਲੇ ਪਾਸੇ ਕੀਤਾ ਹੈ, ਸਮਝੇ ਦੀ ਗੱਲ। ਤੇ ਪਾਣੀ ਕੁਦਰਤ ਦੀ ਮਾਰ ਹੈ, ਆ ਗਈ ਹੈ, ਕੋਈ ਨਹੀਂ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਆਪਣੀ ਡਿਊਟੀ ਕਰ ਰਹੇ ਹਾਂ, ਆਪਣਾ ਲੋਕਾਂ ਨੂੰ ਜਿਹੜਾ ਦੇਖੋ ਇੰਨਾ ਜ਼ਿਆਦਾ ਪਿੱਛੋਂ ਪਾਣੀ ਆ ਗਿਆ, ਪਾਣੀ ਮਤਲਬ ਥੋੜਾ ਹੋਵੇ ਤਾਂ ਹੈ, ਸਮਝਦੇ ਦੀ ਗੱਲ। ਪਾਣੀ ਬਹੁਤ ਜ਼ਿਆਦਾ ਆ ਗਿਆ। ਅਸੀਂ ਜਿੰਨੇ ਕੁ ਰਾਤ ਪ੍ਰਬੰਧ ਕੀਤੇ, ਸਾਰੀ ਰਾਤ ਇੱਥੇ ਲੱਗੇ ਰਹੇ, ਸਮਝਦੇ ਦੀ ਗੱਲ। ਅਸੀਂ ਆਪਣੇ ਕੰਮ ਤੇ ਲੱਗੇ ਹਾਂ। ਸਾਡੀ ਬੇਨਤੀ ਹੈ ਕਿ ਜਿਹੜਾ ਸਰਕਾਰ ਹੈ, ਕੇਂਦਰ ਸਰਕਾਰ ਹੈ, Punjab ਦੇ ਤਿੰਨਾਂ ਦਰਿਆਵਾਂ ਦੇ ਵਿੱਚ ਬੜਾ ਵੱਡਾ ਹੜ੍ਹ ਆਇਆ। ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ Punjab ਦੀ ਬਾਂਹ ਫੜਨ, Punjab ਦਾ ਜਿਹੜਾ ਉਹ Punjab ਦਾ ਹੱਥ ਫੜਨ, Punjab ਨੂੰ ਸਪੈਸ਼ਲ ਪੈਕੇਜ ਜਿਹੜਾ ਉਹ ਦੇਣ। ਬਾਕੀ ਜਿੰਨੇ ਲੋਕ ਅਸੀਂ ਸੇਫ ਕੀਤੇ ਆ, ਰਾਤ ਦੇ ਕੱਢ ਲਏ ਸੀਗੇ, ਪਹਿਲਾਂ ਹੀ ਬਾਅਦ ਸਾਰੇ ਲੋਕ ਕੱਢ ਲਏ ਸੀਗੇ। ਤੇ ਮੇਰਾ ਖਿਆਲ ਹੈ ਕਿ ਪਰਮਾਤਮਾ ਕਿਰਪਾ ਕਰੂ, ਜਾਨੀ ਮਾਲੀ ਨੁਕਸਾਨ ਦੀ ਤਾਂ ਕੋਈ ਅਜੇ ਤੱਕ ਖਬਰ ਨਹੀਂ ਆਈ, ਕਿਉਂਕਿ ਅਸੀਂ 3 ਦਿਨ ਤੋਂ ਲੱਗੇ ਸੀ ਲੋਕਾਂ ਨੂੰ ਕੱਢਣ ਵਾਸਤੇ। ਸਾਡੇ ਕੋਲ ਖਬਰਾਂ ਸੀਗੀਆਂ ਕਿ ਪਿੱਛੋਂ ਪਾਣੀ ਆ ਸਕਦਾ, ਤੇ ਪਾਣੀ ਆ ਗਿਆ। ਕੱਲ ਰਾਤ ਪਾਣੀ ਆ ਗਿਆ, ਰਾਤੀ 3 ਵਜੇ ਇੱਥੋਂ ਗਏ। ਹਾਂ, 3 ਵਜੇ ਇੱਥੋਂ ਹੀ ਗਏ ਅਸੀਂ, ਤੇ 3 ਵਜੇ ਇੱਥੋਂ ਜਾ ਕੇ ਫਿਰ ਉੱਧਰ ਗਏ 4 ਵਜੇ, ਸਾਰੀ ਰਾਤ ਹੀ ਇੱਥੇ ਰਹੇ ਧੁੱਸੀ ਬੰਨ੍ਹ ਦੇ ਉੱਤੇ। ਪਰ ਜਿੱਥੇ ਜਿੱਥੇ ਅਸੀਂ ਕੀਤਾ ਸੀ ਠੀਕ, ਉੱਥੇ ਨਹੀਂ ਟੁੱਟਾ, ਦੂਜੇ ਪਾਸੋਂ ਟੁੱਟ ਗਿਆ। ਜਿੱਥੇ ਸਾਡੇ ਕੋਲ ਰਿਪੋਰਟਾਂ ਸੀਗੀਆਂ, ਉੱਥੇ ਅਸੀਂ ਰਾਤ ਸਾਰੀ ਰਾਤ 40 ਜੇਸੀਬੀ ਸੀ ਸਾਡੇ ਕੋਲ, ਉਹ ਸਾਰੀਆਂ ਲਾ ਛੱਡੀਆਂ ਸੀ। ਉਹ ਲਾ ਕੇ ਉੱਥੇ ਉੱਥੇ ਹੀ ਪੋਰਿਆ, ਪਰ ਇੱਧਰੋਂ ਧੁੱਸੀ ਬੰਨ੍ਹ ਟੁੱਟ ਗਿਆ। ਇੱਧਰਲੇ ਪਾਸੇ ਉਹਨਾਂ ਪਿੱਛੋਂ ਡੇਰਾ ਬਾਬਾ ਨਾਨਕ ਤੋਂ ਪਾਣੀ ਜ਼ਿਆਦਾ ਆਇਆ ਤਾਂ ਉਹਦੇ ਨਾਲ ਧੁੱਸੀ ਬੰਨ੍ਹ ਜਿਹੜਾ ਜ਼ਿਆਦਾ ਟੁੱਟ ਗਿਆ, ਸਮਝ ਗਏ।
ਪ੍ਰਸ਼ਾਸਨ ਦੀਆਂ ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ, ਦਿਹਾਤੀ ਪੁਲਿਸ ਦੇ ਜਵਾਨ ਵੀ ਲੱਗੇ ਹੋਏ ਨੇ, ਪਰ ਵਿਰੋਧੀ ਪਹੁੰਚੇ ਨੇ, ਕਹਿੰਦੇ ਨੇ ਕਿ ਸਰਕਾਰ ਦਾ ਕੋਈ ਅਰੇਂਜਮੈਂਟ।
ਉਹ ਛੱਡੋ, ਵਿਰੋਧੀਆਂ ਦੀ ਕਿਹੜੀ ਗੱਲ ਹੈ ਜੀ, ਛੱਡੋ, ਇਹਨਾਂ ਦੀ ਕਿਹੜੀ ਗੱਲ, ਇਹਨਾਂ ਦਾ ਕਿਹੜਾ ਅਰੇਂਜਮੈਂਟ ਹੈ?
ਹੈਂ, ਉਹ ਇਹਨਾਂ ਸਭ ਇਹਨਾਂ ਦੇ ਆ ਅਰੇਂਜਮੈਂਟ, ਉਹਨਾਂ ਕੋਲ ਅਰੇਂਜਮੈਂਟ ਕਰਕੇ ਦਿਖਾਓ। ਉਹ ਗੱਲਾਂ ਹੀ ਕਰਦੀਆਂ ਕਿ ਜੋ ਮਰਜ਼ੀ ਕਰੀ ਜਾਓ। ਅਸੀਂ ਰਾਤ 4 ਦਿਨ ਦੇ ਇੱਥੇ ਲੱਗੇ ਆ, ਗੱਲਾਂ ਵਾਲੇ ਨਹੀਂ ਹੈ। ਸਮਝੇ ਕਿ ਨਹੀਂ ਗੱਲ? ਅਸੀਂ ਕੰਮ ਕਰਦੇ ਹਾਂ ਆਪਣਾ। ਵਿਰੋਧੀਆਂ ਵਿਰੋਧੀਆਂ ਛੱਡੋ ਜੀ, ਉਹਨਾਂ ਦਾ ਕੀ ਵੈਲਿਊ ਆ, ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਸਮਝੇ ਕਿ ਨਹੀਂ ਗੱਲ? ਆਪਾਂ ਨੂੰ ਤੇ ਇਹ ਆ ਕਿ ਲੋਕਾਂ ਦੀ ਜਿਹੜੀ ਆਪਾਂ ਉਹ ਮਦਦ ਕਰੀਏ, ਲੋਕਾਂ ਦੇ ਨਾਲ ਰਲੀਏ। ਸਰ ਯਾਰ, ਕੁਦਰਤ ਦੀ ਮਾਰ ਆ, ਸਾਰਾ ਪਾਣੀ ਉੱਤੋਂ ਆ ਗਿਆ। ਤੁਸੀਂ ਬੱਚਿਆਂ ਵਾਲੀਆਂ ਗੱਲਾਂ ਕਰਦੇ ਆ ਕੇ ਸਿਆਸਤ ਕਰੀ ਜਾਂਦੇ ਯਾਰ। ਕਿਹੜੀ ਸਰਕਾਰ ਆ, ਕੀ ਕਰ ਦੂ ਇੱਥੇ, ਦੱਸੋ ਤੁਸੀਂ? ਜਦੋਂ ਪਾਣੀ ਇੰਨਾ ਆ ਗਿਆ, ਅਸੀਂ ਪਿਛਲੇ 4 ਦਿਨ ਤੋਂ ਬਚਾਉਣ ਤੇ ਲੱਗੇ ਸੀ। ਹਨੇਰੇ 5 ਵਜੇ ਨਹੀਂ ਬਚ ਸਕਿਆ, ਟੁੱਟ ਕੇ ਤੁਸੀਂ ਬੰਦ ਕੀ ਕਰਦੇ, ਇੰਨਾ ਹੀ ਪਾਣੀ ਇਹਦੇ ਪਿੱਛੇ ਇੰਨਾ ਜ਼ਿਆਦਾ। ਸਮਝਦੇ ਕਿ ਮੰਤਰੀ ਸਾਹਿਬ ਆਪ ਆਏ ਆ, ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਕਿ ਅਸੀਂ ਲੋਕਾਂ ਦੇ ਨਾਲ ਆ। ਉਹ ਲੋਕਾਂ ਨੂੰ ਅਸੀਂ ਕੱਢਿਆ, ਕੋਈ ਅਜੇ ਤੱਕ ਕੋਈ ਉਦਾਂ ਦੀ ਮਾੜੀ ਖਬਰ ਨਹੀਂ ਆਈ ਔਰ ਨਾ ਅਸੀਂ ਆਉਣ ਦਿਆਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼, ਵਸਤ, ਕੁਝ ਵੀ ਚਾਹੀਦਾ ਹੋਊਗਾ, ਹਰ ਚੀਜ਼ ਦਾ ਅਸੀਂ ਪ੍ਰਬੰਧ ਕੀਤਾ, ਕੋਈ ਚੱਕਰ ਨਹੀਂ।
ਸਰ, ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਨੇ? ਔਰ ਜਿਵੇਂ ਹੁਣੇ ਡੀਸੀ ਸਾਕਸ਼ੀ ਸਿਨਹਾ ਮੈਡਮ ਆਏ ਸੀ, ਉਹਨਾਂ ਨੇ ਵੀ ਕਿਹਾ ਕਿ ਆਰਮੀ ਦੀ ਇੱਕ ਟੀਮ ਵੀ ਜਿਹੜੀ ਬੁਲਾਈ ਗਈ ਹੈ।
ਹਾਂ, ਨਹੀਂ ਨਹੀਂ, ਸਾਰੇ ਦੀ ਬਗੈਰ ਅਸੀਂ ਫੌਜ ਨੂੰ ਵੀ, BSF ਨੂੰ ਵੀ, ਜਿਹੜੇ ਇਹ ਮਤਲਬ ਹੜ੍ਹ ਰੋਕੂ ਦਸਤੇ ਆ, ਉਹ ਵੀ ਮੰਗਾਏ ਆ। ਬਹੁਤ ਟੀਮਾਂ ਤੋੜ ਲੱਗੀਆਂ ਸਾਡੀਆਂ ਟੀਮਾਂ ਨਾ। ਹਾਂ, ਇਸ ਕਰਕੇ ਅਸੀਂ ਮਤਲਬ ਵਾਧੂ ਟੀਮਾਂ ਦਾ ਪ੍ਰਬੰਧ ਕੀਤਾ, ਕੋਈ ਚੱਕਰ ਨਹੀਂਗਾ। ਅਸੀਂ ਹਰ ਤਰ੍ਹਾਂ ਅਸੀਂ ਫੂਡ ਦਾ ਪ੍ਰਬੰਧ ਕੀਤਾ, ਅਸੀਂ ਮਤਲਬ ਡੰਗਰਾਂ ਦੇ ਜਿਹੜਾ ਚਾਰਾ ਉਹਦਾ ਪ੍ਰਬੰਧ ਕੀਤਾ। ਜਿੱਥੇ ਜਿੱਥੇ ਲੋੜ ਪੈਂਦੀ ਉੱਥੇ ਭੇਜੀ ਜਾ, ਕੋਈ ਚੱਕਰ ਨਹੀਂ। ਹਾਂ।
ਹਾਂ, ਤਾਂ ਬਿਲਕੁਲ ਇਹ ਸਰ ਸਾਬਕਾ ਕੈਬਨਿਟ ਮੰਤਰੀ, ਮੌਜੂਦਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਜਿਨ੍ਹਾਂ ਨੇ ਕਿਹਾ ਕਿ ਪੂਰੇ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ, ਪ੍ਰਸ਼ਾਸਨ ਦੇ ਵੱਲੋਂ ਸਾਰੇ ਪ੍ਰਬੰਧ ਜਿਹੜੇ ਕਰ ਲਏ ਨੇ।